ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਬਾਸਮਤੀ ਵਾਲੇ ਭਰਾ ਬਹੁਤ ਮੈਸੇਜ ਕਰਦੇ ਸੀ ਕਮੈਂਟਾਂ 'ਚ ਵੀ ਸਾਨੂੰ ਵੀ ਬਾਸਮਤੀ ਬਾਰੇ ਦੱਸੋ ਬਈ। ਅੱਜ 1121 ਤੇ 1718 ਦੇ ਖੇਤ 'ਚ ਖੜੇ ਆ ਤੇ ਬਾਈ ਤੋਂ ਪੁੱਛਦੇ ਆ ਕੀ ਹਿਸਾਬ ਕਿਤਾਬ ਹੈ, ਤੇ ਆ ਜਾਓ ਕਰ। ਹਾਂਜੀ ਬਾਈ, ਕੀ ਹਾਲ ਹੈ? ਠੀਕ ਹੋ?
ਹਾਂਜੀ, ਵਧੀਆ ਸਾਰੇ, ਤੁਸੀਂ ਦੱਸੋ ਠੀਕ ਹੋ ਜੀ?
ਤੇ ਬਹੁਤ ਵਧੀਆ। ਆ ਬਾਈ 1718 ਵਾਲੇ ਖੇਤ ਦੇ ਵਿੱਚ ਖੜੇ ਆ, 5 ਤਰੀਕ ਦੀ ਇਹ ਲੱਗੀ ਹੋਈ ਆ, ਹਨਾ ਬਾਈ?
ਹਾਂਜੀ ਹਾਂਜੀ।
ਤੇ ਆਹ ਕਿੱਲਾ 1121 ਦਾ?
ਇਹ 1121 ਦਾ ਜੀ, ਆਹ 1718 ਜੀ।
ਇਹ 1121 ਦਾ ਕਿੱਲਾ ਬਾਈ, ਤੇ ਆਹ ਇਹ 1718 ਬਾਈ ਸਾਰੀ।
ਇਹ 1718 ਜੀ।
ਤੇ ਖੁਰਾਕ ਰਾਸ਼ਨ ਬਾਰੇ ਬਾਈ ਦੱਸਿਓ ਮਾੜਾ ਜਿਹਾ ਕੀ ਹਿਸਾਬ ਕਿਤਾਬ।
ਇਹ 'ਚ ਬਾਈ ਆਪਾਂ ਮੰਨ ਕੇ ਚੱਲੋ ਵੀ 2.25 2.5 ਗੱਟੇ ਯੂਰੀਆ ਦੇ ਪਾਏ ਆ ਜੀ।
ਠੀਕ ਹੈ।
ਤੇ ਪਹਿਲੀ ਰੇਹ ਦੇ ਨਾਲ ਉਹੀ ਸੇਮ ਜਿੰਕ ਜੀ, ਤੇ ਦੂਜੀ ਨਾਲ ਆਪਾਂ ਮਿਲਟੋ ਪਾਇਆ ਜੀ।
ਹਾਂ,
ਉਸ ਤੋਂ ਬਾਅਦ ਅੱਧਾ ਅੱਧਾ ਗੱਟਾ ਕਰਕੇ ਇਹਨੂੰ ਡੋਜ਼ ਦਿੱਤੀ ਆ ਜੀ। ਤੇ ਹੁਣ ਪਾਣੀ ਸੁਕਾਇਆ ਹੋਇਆ ਜੀ, ਕੁੱਲ ਮਿਲਾ ਕੇ ਸੋਹਣੀ ਖੜੀ ਆ ਜੀ।
ਠੀਕ ਹੈ, ਠੀਕ ਹੈ। ਕੋਈ ਪਦਾਨ ਫਟੇਰਾ ਹੋਰ ਲੱਗ?
ਹਾਂ, ਨਹੀਂ ਨਹੀਂ, ਹਲੇ ਤਾਂ ਕੁਛ ਨਹੀਂ ਪਾਇਆ ਜੀ। ਤੇ ਬਸ ਹੁਣ ਜਦੋਂ ਗੋਭਾਂ ਜਿਹੀਆਂ ਭਰਨ ਲੱਗ ਗਈ ਤੇ ਉਦੋਂ ਸਪਰੇਅ ਵਗੈਰਾ ਕਰ ਦਿਆਂਗੇ ਫੰਗੀਸਾਈਡ ਪਾ ਕੇ।
ਆਹ ਦੇਖੋ ਬਈ, ਆਹ ਹੀ ਮੈਂ ਕਹਿਣਾ ਹੁੰਨਾ ਵੀ ਆਹ ਕੰਡੀਸ਼ਨ ਤੇ ਆ ਕੇ 40 45 ਦਿਨਾਂ ਦੇ ਆ ਕੇ ਪਾਣੀ ਜਮਾਂ ਹੀ ਸੁਕਾ ਦੇਣਾ, ਜਿੰਨਾ ਟਾਈਮ ਇਹਦੀ ਬੱਤੀਆਂ ਨਹੀਂ ਬਣਦੀਆਂ। ਆਹ ਆਰਾਮ ਨਾਲ ਤੁਰਿਆ ਜਾਂਦਾ ਮੈਂ ਵਿੱਚ ਇਹਦੇ, ਤੇ ਜਾਲਾ ਵੀ ਦੇਖ ਸਕਦੇ ਹੋ ਤੁਸੀਂ। 2.25 ਗੱਟੇ, 2.5 ਗੱਟੇ ਬਈ ਯੂਰੀਆ ਪਾਈ।
2.5 ਗੱਟੇ ਹੋਣਗੇ ਬਾਈ ਜੀ। ਹਾਂਜੀ
ਠੀਕ ਹੈ। ਤੇ ਹੁਣ ਇਹਦੇ ਤੇ ਬਾਈ ਫੰਗੀ ਸਾਈਡ ਕਰ ਦਿਓ ਇੱਕ, ਹਨਾ?
ਹਾਂਜੀ, ਫੰਗੀਸਾਈਡ ਤੇ ਸੁੰਡੀ ਵਾਲੀ ਕੋਈ ਜਿੱਦਾਂ ਕੋਈ।
ਹਾਂ ਹਾਂ, ਵੈਸੇ ਤਾਂ ਹੈ ਨਹੀਂ ਸੁੰਡੀ ਦੀ ਸਮੱਸਿਆ।
ਹਾਂਜੀ ਹਾਂਜੀ
ਕੋਈ ਫੰਗੀ ਸਾਈਡ ਇੱਕ ਕਰ ਦਿਓ, ਜਦੋਂ ਆਹ ਭਮੱਕੜ ਫਿਰਦਾ ਵਿੱਚ ਕੱਲਾ ਬਸ, ਨਾਲੇ ਇਹ ਮਰ ਜੂਗਾ, ਨਾਲ ਜੇ ਪਾਉਣਾ ਇਨਸੈਕਟੀਸਾਈਡ ਪਾ ਦਿਓ।
ਹਾਂਜੀ।
ਬਹੁਤ ਸੋਹਣੀ ਖੜੀ ਹੈ ਬਾਈ।
17 18 ਨੂੰ ਵੀ ਮਾੜੀ ਜਿਹੀ ਮਾਰ ਲਓ ਨਿਗਾਹ ਜੀ।
ਇਹ 1121 ਆਪਣੀ, ਹਨਾ? ਇਹ ਬਈ ਹਫਤਾ ਕੁ ਵੱਧ ਲੈਂਦੀ ਉਹਦੇ ਨਾਲੋਂ।
ਇਹ 5 ਕੁ ਜੁਲਾਈ ਦੀ ਨੇੜੇ ਜਿਹੇ ਲੱਗੀ ਆ ਜੀ ਬਸ।
ਆਹ 17 18 ਹੈ, ਇਹ ਵੀ ਨਾਲ ਹੀ ਲੱਗੀ ਆ, ਬਸ ਇੱਕ ਅੱਧੇ ਦਿਨ ਦਾ ਹੀ ਫਰਕ ਹੈ।
ਹਾਂਜੀ। ਇਹ ਮੰਨ ਕੇ ਚਲੋ ਬਈ 3-4 ਦਿਨ ਦਾ ਰੱਖ ਲਓ ਫਰਕ ਜੀ, ਬਸ ਇੱਥੇ ਕੁ ਜੀ ਆ ਜੀ।
ਠੀਕ ਹੈ।
ਹੁਣ ਸੋਕਾ ਲਵਾਇਆ ਹੋਇਆ ਜੀ।
ਖੁਰਾਕ ਉਨੀ ਹੈ ਇਹਦੇ ਚ ਵੀ।
ਖੁਰਾਕ ਸੇਮ ਆ। ਹਾਂਜੀ।
ਦੇਖੋ ਬਈ, ਕੰਡੀਸ਼ਨ ਚੈੱਕ ਕਰੋ ਤੇ ਦੱਸਿਓ ਬਈ ਜੇ ਤੁਸੀਂ ਲਾਈ ਹੈ ਤੇ ਕੀ ਖੁਰਾਕ ਪਾਈ ਹੈ। ਕਮੈਂਟਾਂ ਜ਼ਰੂਰ ਮੈਸੇਜ ਕਰ ਦਿਓ। ਇਹਦੀਆਂ ਬਈ ਜੇ ਆਹ ਟੰਗਾਂ ਜੀਆਂ ਨਾ 12 ਜਾਂ 15 ਲੈ ਵੀ ਦੇਖ ਸਕਦੇ ਹੋ ਤੁਸੀਂ। ਤੇ ਫੋਨ ਆ ਗਿਆ ਸੀ ਵਿੱਚ। ਤੇ ਕਿੰਨੇ ਕੁ ਦਿਨਾਂ ਦੀ ਹੋਊ ਬਾਈ ਇਹ ਸਿਸਟਮ ਜਿਹਾ?
ਇਹ ਬਾਈ 5 ਜੁਲਾਈ ਤੋਂ ਲਾ ਕੇ।
5 ਜੁਲਾਈ ਤੋਂ, ਮਤਲਬ ਲਗਭਗ 40 ਕੁ ਦਿਨਾਂ ਦੀ, 40 40 ਦਿਨਾਂ ਦੀ।
ਹਾਂਜੀ
ਤੇ ਇੱਕ ਜਿਹੜੇ ਆ ਬਾਈ ਇਹਨੂੰ ਦੇਖ ਦੇਖ ਕੇ ਡਰੀ ਜਾਂਦੇ ਨੇ ਅੱਧੇ। ਇਹ ਆਪਣਾ ਮਿੱਤਰ ਕੀੜਾ ਇਹ ਆਹ ਜਿਹੜਾ ਹਰੇ ਰੰਗ ਦਾ, ਆਹ ਹਰੇ ਰੰਗ ਦਾ ਨੀ ਭਮੱਕੜ ਜਿਹਾ ਫਿਰਦਾ, ਆਹਾ।
ਹਾਂਜੀ ਜੀ ਜੀ। ਹਾਂਜੀ, ਉਹ ਉੱਡ ਗਿਆ। ਹਾਂਜੀ।
ਕਈ ਇਹਨੂੰ ਦੇਖ ਦੇਖ ਕੇ ਸਪਰੇਆਂ ਕਰੀ ਜਾਂਦੇ ਨੇ। ਇਹਨੂੰ ਦੇਖ ਕੇ ਬਾਈ ਡਰੋ ਨਾ, ਇਹ ਤਾਂ ਖਾਂਦਾ ਆਂਡੇ ਖਾਊਗਾ ਇਹ ਅੱਗੇ ਜਾ ਕੇ। ਤੇ ਕੋਈ ਫਟੇਰਾ ਨਹੀਂ ਬਾਈ, ਕੁਛ ਨਹੀਂ। ਤੇ ਬਾਕੀ ਹਫਤੇ ਹਫਤੇ ਬਾਅਦ ਇਹਦੀ ਵੀਡੀਓ ਪਾਉਂਦਾ ਰਹੂੰ ਮੈਂ ਕਿ ਕੀ ਰਿਪੋਰਟ ਹੈ।
1718 ਦੀ ਵੀ, 1121 ਦੀ ਵੀ ਤੇ ਬਾਕੀ ਝੋਨਿਆਂ ਦੀ ਵੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਬਾਈ, ਆਪਦਾ ਏਰੀਆ ਜ਼ਰੂਰ ਦੱਸਿਓ। ਤੇ ਐਤਕੀ ਬਾਸਮਤੀ ਦਾ ਰੇਟ ਬਾਈ ਜਿਹੜੇ ਕਹੀਏ ਨੇ ਘਟ ਗਿਆ ਘਟ ਗਿਆ, ਹਜੇ ਬਾਈ ਕੋਈ ਪਤਾ ਨਹੀਂ ਕੀ ਸਿਸਟਮ ਬਣਨਾ। ਮੰਡੀ ਚ ਆਉਣ ਤੋਂ ਇੱਕ ਵਾਰੀ, ਉਦੋਂ ਹੀ ਪਤਾ ਲੱਗੂਗਾ। ਕਰ ਲਿਓ ਸਬਸਕ੍ਰਾਈਬ ਮਿੱਤਰੋ।